ਇਹ ਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ ਦੋਸ਼ੀਆਂ ਦੇ ਵੱਲੋਂ, ਜਿਸ ਦੇ ਤਹਿਤ ਉਹਨਾਂ ਨੇ ਇੱਕ ਚੇਨ ਸਨੈਚਿੰਗ ਕੀਤੀ ਸੀ ਇੱਕ ਲੇਡੀ ਸਿਟੀਜ਼ਨ ਤੋਂ ਸ਼ਾਮ ਦੇ ਟਾਈਮ ਦੇ ਵਿੱਚ। ਤੇ ਜਦੋਂ ਇਹ ਘਟਨਾ ਸਾਡੇ ਨੋਟਿਸ 'ਚ ਆਈ, ਤੁਰੰਤ FIR number 212 23/9/24 ਨੂੰ ਰਜਿਸਟਰ ਕੀਤੀ ਗਈ ਥਾਣਾ ਸਿਟੀ ਸੰਗਰੂਰ ਦੇ ਵਿੱਚ, ਜੇਰ ਧਾਰਾ 304 ਅਤੇ 3 ਸਬਸੈਕਸ਼ਨ 5 BNS ਦੇ। ਵੱਖ-ਵੱਖ ਟੀਮਾਂ ਬਣਾ ਕੇ CIA ਦੀ ਤੇ ਹੋਰ ਜ਼ਿਲ੍ਹਾ ਪੁਲਿਸ ਦੇ ਟੀਮਾਂ ਦੀ ਇਹ ਕ੍ਰਾਈਮ ਨੂੰ ਸੋਲਵ ਕਰਨ ਵਾਸਤੇ ਉਹਨਾਂ ਨੂੰ ਡਿਊਟੀ ਲਗਾਈ ਗਈ। ਕੁਝ ਦੇਰ ਪਹਿਲਾਂ ਹੀ ਸਾਨੂੰ ਵੱਡੀ ਸਫਲਤਾ ਮਿਲੀ, ਦੋ ਦੋਸ਼ੀ ਫੜੇ ਗਏ, ਜਿਨ੍ਹਾਂ ਵਿੱਚੋਂ ਇੱਕ ਹੈ ਹਰਮਨਜੀਤ ਉਰਫ ਹਰਮਨ ਅਤੇ ਦੂਸਰਾ ਦੋਸ਼ੀ ਹੈ ਅਸ਼ਰਫ ਮੁਹੰਮਦ ਉਰਫ ਆਸਿਫ। ਇਹ ਦੋਨੋਂ ਦੋਸ਼ੀ ਪਟਿਆਲਾ ਜ਼ਿਲ੍ਹਾ ਦੇ ਰਹਿਣ ਵਾਲੇ ਨੇ। ਇਹਨਾਂ ਦੀ ਉਮਰ ਕਰੀਬ 22 ਤੋਂ 23 ਸਾਲ ਦੀ ਹੈ ਤੇ ਇਹਨਾਂ ਕੋਲੋਂ ਸਾਡੇ ਕੋਲ ਰਿਕਵਰੀ ਹੋਈ ਇੱਕ ਮੋਟਰਸਾਈਕਲ ਦੀ ਅਤੇ ਦੋ ਗੋਲਡ ਦੀ ਚੇਨੀਆਂ ਦੀ, ਜੋ ਇਹਨਾਂ ਨੇ ਖੋਈਆਂ ਸੀ।
ਸਰ, ਇਹ ਕੀ ਸੰਗਰੂਰ ਸਪੈਸ਼ਲ ਇਹੀ ਕਰਨ ਲਈ ਆਏ ਸੀ ਜਾਂ ਕੀ ਕਾਰਨ ਕੀ ਸੀ ਸੰਗਰੂਰ ਆਉਣ ਦਾ? ਕਿਉਂਕਿ ਪਟਿਆਲੇ ਦੇ ਰਹਿਣ ਵਾਲੇ ਸੰਗਰੂਰ ਦੇ ਵਿੱਚ ਆ ਕੇ ਨੇ ਵਾਰਦਾਤ ਹੋਈ।
ਜੋ ਹਲੇ ਤੱਕ ਦੀ ਇੰਟਰੋਗੇਸ਼ਨ ਵਿੱਚ ਸਾਹਮਣੇ ਆਇਆ ਹੈ, ਇਹਨਾਂ ਨੇ ਆਪਣੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਖੰਨਾ ਦੇ ਵਿੱਚ, ਸੰਗਰੂਰ ਦੇ ਵਿੱਚ, ਨਾਭੇ ਤੇ ਪਟਿਆਲੇ ਦੇ ਵਿੱਚ। ਤੇ ਉਸ ਦਿਨ ਇਹ ਆਪਣੀ ਤਰੀਕ ਨੂੰ ਅਟੈਂਡ ਕਰਨ ਆਏ ਸੀ ਜੋ ਦੋਸ਼ੀ ਹਰਮਨ ਸੀ, ਤੇ ਉਸ ਦੇ ਬਾਅਦ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਇਹਦੇ ਪ੍ਰੀਵੀਅਸ ਰਿਕਾਰਡ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਹੈ ਜੀ? ਕੀ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜਾਂ?
ਜਿਹੜਾ ਦੋਸ਼ੀ ਹਰਮਨ ਹੈ, ਉਸ ਤੇ ਪਹਿਲਾਂ 7 FIR ਦਰਜ ਨੇ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ। ਜਿਹੜਾ ਦੂਸਰਾ ਦੋਸ਼ੀ ਹੈ ਮੁਹੰਮਦ ਅਸ਼ਰਫ, ਉਸ ਤੇ ਫਿਲਹਾਲ ਕੋਈ ਵੀ ਕ੍ਰਿਮੀਨਲ ਮੈਟਰ ਜੋ ਪਹਿਲਾਂ ਰਜਿਸਟਰਡ ਉਹ ਸਾਹਮਣੇ ਨਹੀਂ ਆਇਆ।
ਸਰ, ਜਿਹੜਾ ਮੋਟਰਸਾਈਕਲ ਸਪਲੈਂਡਰ ਦਾ ਫੜਿਆ ਗਿਆ, ਜ਼ਿਆਦਾਤਰ ਸਪਲੈਂਡਰ ਹੀ ਕਿਉਂ ਚੋਰੀ ਕੀਤੀ?
ਇਹ ਤਾਂ ਮੋਟਰਸਾਈਕਲ ਇਹਨਾਂ ਦਾ ਹੀ ਸੀ। ਉਸ ਦਾ ਹੁਣ ਕੀ ਪਿਛੋਕੜ ਹੈ, ਕੀ ਉਸ ਦੀ ਮਲਕੀਤੀ ਹੈ, ਕੀ ਉਹ ਖੁਦ ਚੋਰੀ ਦਾ ਮੋਟਰਸਾਈਕਲ ਸੀ ਜਾਂ ਨਹੀਂ, ਉਸ ਦੇ ਬਾਰੇ ਅਸੀਂ ਹੁਣ ਤਫਤੀਸ਼ ਵਿੱਚ ਪਤਾ ਕਰਾਂਗੇ।
ਕੀ ਕੋਈ ਹੋਰ ਚੋਰੀ ਮੰਨੇ ਨੇ ਜੀ ਜਾਂ ਕੋਈ ਹੋਰ ਲੁੱਟ ਖੋਹ ਦੀ ਵਾਰਦਾਤ ਮੰਨੇ ਨੇ?
ਕੁੱਲ ਮਿਲਾ ਕੇ ਇਸ ਸਫਲਤਾ ਦੇ ਨਾਲ ਸਾਡੇ ਤਿੰਨ ਮੁਕੱਦਮੇ ਟਰੇਸ ਹੋਏ ਹੈਗੇ, ਇੱਕ ਸੰਗਰੂਰ ਜ਼ਿਲ੍ਹੇ ਔਰ ਦੋ ਪਟਿਆਲਾ ਜ਼ਿਲ੍ਹਾ ਦੇ ਮੁਕੱਦਮੇ। ਤਿੰਨੋਂ ਵਾਰਦਾਤਾਂ ਨੂੰ ਅੰਜਾਮ ਇਹਨਾਂ ਨੇ 2024 ਇਸੀ ਸਾਲ ਦਿੱਤਾ ਸੀ।
ਸਰ, ਕਿੰਨੀ ਕੁ ਉਮਰ ਦੇ ਨੇ?
22 ਤੋਂ 23 ਸਾਲ ਦੇ ਹੈਗੇ ਦੋਵੇਂ ਹੀ ਦੋਸ਼ੀ।
ਕੋਈ ਇਹ ਨਸ਼ੇ ਵਗੈਰਾ ਤੇ ਨਹੀਂ ਕਰਦੇ ਜੀ?
ਹਜੇ ਤੱਕ ਅਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।